ਅੱਜ ਗੱਲ ਕਰਾਂਗੇ ਜੀ ਜੈਸਮੀਨ। ਜੈਸਮੀਨ ਦੇ ਜਿਹੜੇ ਫੁੱਲ ਨੇ, ਇਹ ਖੁਸ਼ਬੂਦਾਰ ਹੁੰਦੇ ਨੇ, ਦੇਖਣ ਨੂੰ ਇਹ ਬੂਟਾ ਬਹੁਤ ਸੋਹਣਾ ਲੱਗਦਾ। ਇਹ ਮੈਂ ਕਲਮ ਤੋਂ ਤਿਆਰ ਕੀਤਾ ਸੀ। ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜੀ, ਉਹਦੇ ਬਾਰੇ ਗੱਲ ਕਰਾਂਗੇ। ਪਹਿਲਾਂ ਗੱਲ ਕਰਾਂਗੇ ਇਹਦੀ ਕੇਅਰ। ਇਹਦੀ ਪ੍ਰੂਨਿੰਗ ਕਰਨੀ ਬਹੁਤ ਜ਼ਰੂਰੀ ਹੈ, ਜੋ ਕਿ ਤੁਸੀਂ ਬਰਸਾਤਾਂ ਦੇ ਦਿਨਾਂ ਵਿੱਚ ਕਰ ਸਕਦੇ ਹੋ, ਅਗਸਤ ਮਹੀਨੇ ਦੇ ਵਿੱਚ ਵੀ ਆਸਾਨੀ ਨਾਲ ਕਰ ਸਕਦੇ ਹੋ। ਇਹਨੂੰ 10 ਇੰਚ ਦੇ ਗਮਲੇ ਦੇ ਵਿੱਚ ਕਟਿੰਗ ਨੂੰ ਲਗਾ ਸਕਦੇ ਹੋ। ਇਹ ਕਟਿੰਗ ਦੀ ਪ੍ਰੂਨਿੰਗ ਇਸ ਤਰ੍ਹਾਂ ਕਰਨੀ ਹੈ ਜੀ। ਆਪਾਂ ਪ੍ਰੂਨਿੰਗ ਲਈ ਉੱਪਰੋਂ ਉੱਪਰੋਂ ਟਾਹਣੀਆਂ ਨੂੰ ਕਟਿੰਗ ਕਰਾਂਗੇ। ਤੁਹਾਡੇ ਕੋਲ ਕਟਰ ਹੈਗਾ, ਉਹਦੀ ਮਦਦ ਨਾਲ ਤੁਸੀਂ ਕਟਿੰਗ ਕਰ ਸਕਦੇ ਹੋ, ਜਾਂ ਫਿਰ ਪਲਾਸ ਦੀ ਮਦਦ ਨਾਲ ਵੀ ਕਟਿੰਗ ਬਹੁਤ ਆਸਾਨੀ ਨਾਲ ਹੋ ਜਾਂਦੀ ਆ। ਇਸ ਤਰ੍ਹਾਂ ਕਰਦੇ ਹੋਏ ਆਪਾਂ ਸਾਰੇ ਪਲਾਂਟ ਤੋਂ ਕਟਿੰਗਾਂ ਕਰ ਲਵਾਂਗੇ। ਤੇ ਇਹ ਕਟਿੰਗ ਨੂੰ ਤੁਸੀਂ ਕਦੋਂ ਲਗਾਉਣਾ? ਇਹ ਬਰਸਾਤਾਂ ਵਿੱਚ ਵੀ ਲੱਗ ਜਾਂਦੀ ਹੈ ਔਰ ਜੁਲਾਈ ਮਹੀਨੇ 'ਚ ਵੀ ਆਸਾਨੀ ਨਾਲ ਕਟਿੰਗ ਹੋ ਜਾਂਦੀ ਹੈ। ਕਟਿੰਗ ਕਿਵੇਂ ਲੱਗੂਗੀ, ਉਹ ਵੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਜੀ, ਅਤੇ ਇਹਦੀ ਰੀਪੋਟਿੰਗ ਕਿਵੇਂ ਹੋਊਗੀ, ਇਹ ਇਸ ਤੋਂ ਬਾਅਦ ਅਗਲੀ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਇਸ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਇਹਦੀ ਪ੍ਰੂਨਿੰਗ ਕਰ ਦਵਾਂਗੇ। ਸਾਰੇ ਬੂਟੇ ਦੀ ਪ੍ਰੂਨਿੰਗ ਕਰਨ ਤੋਂ ਬਾਅਦ ਇਹਦੀ ਗੁਡਾਈ ਕਰਕੇ ਖਾਦ ਦੀਆਂ ਦੋ ਮੁੱਠੀਆਂ ਜ਼ਰੂਰ ਪਾ ਦਿਓ। ਇਹ ਜਿਹੜੀਆਂ ਟਾਹਣੀਆਂ ਨੇ, ਇਹ ਤੋਂ ਕਟਿੰਗ ਕਰਕੇ ਆਪਾਂ ਨੂੰ ਮਿਲੀਆਂ ਨੇ, ਇਹ ਤੋਂ ਕਲਮਾਂ ਤਿਆਰ ਕਰਾਂਗੇ ਜੀ। ਕਲਮਾਂ ਤੁਸੀਂ 6 ਇੰਚ ਦੀਆਂ ਤਿਆਰ ਕਰ ਸਕਦੇ ਹੋ। ਉਸ ਤੋਂ ਪਹਿਲਾਂ ਤੁਸੀਂ ਜਿਹੜੇ ਆਲੇ ਦੁਆਲੇ ਪੱਤੇ ਨੇ ਜਾਂ ਫਾਲਤੂ ਟਾਹਣੀਆਂ ਨੇ, ਉਹਨਾਂ ਦੀ ਕਟਿੰਗ ਕਰ ਦਿਓ, ਹਟਾ ਦਿਓ ਉਹਨਾਂ ਨੂੰ ਤੇ ਪੱਤੀਆਂ ਨੂੰ ਵੀ ਹਟਾ ਦਿਓ। ਇਹਦੀ ਜਿਹੜੀ ਕਟਿੰਗ ਆ, ਉਹ ਬਰਾਊਨ ਹੋਣੀ ਚਾਹੀਦੀ ਹੈ ਤੇ ਪੈਨਸਲ ਦੇ ਸਾਈਜ਼ ਦੀ ਮੋਟੀ ਹੋਣੀ ਚਾਹੀਦੀ ਆ। ਤੇ ਤੁਹਾਡੇ ਸਾਹਮਣੇ ਹੈ ਜੀ, ਕਟਿੰਗ ਸਾਰੀ ਇਹਦੀ ਬਰਾਊਨ ਹੈ। ਹਰੀ ਕਟਿੰਗ ਨਹੀਂ ਲੈਣੀ, ਉਹ ਕੱਚੀ ਕਟਿੰਗ ਹੁੰਦੀ ਆ, ਉਹਨੇ ਨਹੀਂ ਹੋਣਾ ਜੀ। 6 ਇੰਚ ਤੱਕ ਜਾਂ ਇੱਕ ਗਿੱਠ ਤੱਕ ਵੀ ਤੁਸੀਂ ਕਟਿੰਗ ਲਗਾ ਸਕਦੇ। ਇੱਕ ਕਟਿੰਗ ਛੋਟੀ ਜ਼ਰੂਰ ਹੈ, ਪਰ ਇਸ ਤੋਂ ਬਾਅਦ ਤੁਸੀਂ ਇਹਦਾ ਰਿਜ਼ਲਟ ਜ਼ਰੂਰ ਦੇਖਿਓ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਮਿਲਿਆ। ਇਸ ਤਰ੍ਹਾਂ ਆਪਾਂ ਇਹਦੀ ਸਾਰੀ ਕਟਿੰਗਾਂ ਦੀ ਸਫਾਈ ਕਰ ਲਈ ਜੀ। ਔਰ ਐਲੋਵੇਰਾ ਜੈਲ ਬਹੁਤ ਜ਼ਰੂਰੀ ਹੁੰਦੀ ਹੈ ਜੀ, ਇਹਦੇ ਨਾਲ ਨਮੀ ਬਣੀ ਰਹਿੰਦੀ ਹੈ ਤੇ ਫੰਗਸ ਵਗੈਰਾ ਨਹੀਂ ਲੱਗਦੀ। ਐਲੋਵੇਰਾ ਲਗਾਉਣ ਤੋਂ ਪਹਿਲਾਂ ਆਪਾਂ ਕਟਿੰਗ ਨੂੰ ਛਿੱਲ ਲਵਾਂਗੇ, ਜਿਹੜੀ ਕਿ ਧਰਤੀ ਦੇ ਵਿੱਚ ਦੱਬਣੀ ਹੈ। 1 ਇੰਚ ਤੱਕ ਛਿੱਲ ਲੈਣਾ ਚਾਕੂ ਦੇ ਨਾਲ, ਫਿਰ ਐਲੋਵੇਰਾ ਲਗਾਉਣਾ ਤੇ 1 ਇੰਚ ਡੂੰਘਾਈ ਦੇ ਵਿੱਚ ਦੱਬਣਾ। ਮਿੱਟੀ ਨੂੰ ਚੰਗੀ ਤਰ੍ਹਾਂ ਦੱਬ ਦਿਓ ਤਾਂ ਜੋ ਕਟਿੰਗ ਨਾ ਹਿੱਲੇ। ਕਟਿੰਗ ਇੱਕ ਨਹੀਂ ਲਗਾਣੀ, ਇੱਕ ਤੋਂ ਦੋ ਤਿੰਨ ਜ਼ਰੂਰ ਲਗਾਇਓ। ਕਈ ਵਾਰ ਇਹ ਹੁੰਦਾ ਇੱਕ ਅੱਧੀ ਕਟਿੰਗ ਨਹੀਂ ਵੀ ਚੱਲਦੀ ਜਾਂ ਨਹੀਂ ਵੀ ਉੱਗਦੀ, ਤਾਂ ਬਾਕੀ ਕਟਿੰਗਾਂ ਉੱਗ ਜਾਣ, ਇਸ ਕਰਕੇ ਦੋ ਤਿੰਨ ਕਟਿੰਗਾਂ ਜ਼ਰੂਰ ਲਗਾਇਓ ਜੀ। ਇਸ ਤਰ੍ਹਾਂ ਕਰਦੇ ਹੋਏ ਬਾਕੀ ਕਟਿੰਗਾਂ ਨੂੰ ਵੀ ਤਿਆਰ ਕਰ ਲਵਾਂਗੇ ਤੇ ਇਹਨੂੰ ਛਾਂ ਵਾਲੀ ਜਗ੍ਹਾ ਤੇ ਰੱਖਾਂਗੇ, ਜਿੱਥੇ ਘੰਟੇ ਅੱਧੇ ਘੰਟੇ ਦੀ ਧੁੱਪ ਆਉਂਦੀ ਹੋਵੇ। ਇਹ 10 ਦਿਨ ਬਾਅਦ ਦਾ ਰਿਜ਼ਲਟ ਹੈ ਜੀ। 10 ਦਿਨ ਬਾਅਦ ਕਟਿੰਗਾਂ ਬਹੁਤ ਵਧੀਆ ਗਰੋ ਹੋ ਚੁੱਕੀਆਂ ਨੇ। ਦੋ ਕਟਿੰਗਾਂ ਤਾਂ ਵਧੀਆ ਉਹ ਬਣ ਰਹੀਆਂ ਨੇ, ਤੀਸਰੀ ਕਟਿੰਗ ਸਿਰਫ ਹਰੀ ਆ, ਉਹ ਤੇ ਹਜੇ ਕੋਈ ਪੱਤੀਆਂ ਨਿਕਲਣੀਆਂ ਸ਼ੁਰੂ ਨਹੀਂ ਹੋਈਆਂ। ਇਸ ਤਰ੍ਹਾਂ ਦੀ ਜਾਣਕਾਰੀ ਲਈ ਤੁਸੀਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਔਰ ਕਮੈਂਟ ਕਰਨਾ ਨਾ ਭੁੱਲਿਓ ਜੀ। ਧੰਨਵਾਦ ਵੀਡੀਓ ਦੇਖਣ ਲਈ।